ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਮੇਰੇ YouTube channel ਦੇ ਵਿੱਚ। ਅੱਜ ਦੀ ਘਟਨਾ ਫੇਰ ਇੱਕ ਰਹੱਸਮਈ ਘਟਨਾ ਦੇ ਉੱਪਰ ਆਧਾਰਿਤ ਆ। ਭੂਤ ਪ੍ਰੇਤ, ਅੰਧ ਵਿਸ਼ਵਾਸ, ਸਾਰੀਆਂ ਚੀਜ਼ਾਂ ਦੇ ਉੱਤੇ ਆਧਾਰਿਤ ਆ। ਭਾਰਤ ਵੀ ਇਹਨਾਂ ਚੀਜ਼ਾਂ ਤੋਂ ਪਿੱਛੇ ਨਹੀਂ ਹਟਿਆ। ਕਈ ਵਾਰੀ ਆਪਾਂ ਕਿਸੇ ਪਿੰਡ ਦੇ ਵਿੱਚ ਸੁਣਦੇ ਆ ਕੋਈ ਬਰੂਟੇ ਦੇ ਉੱਤੇ ਭੂਤਾਂ ਨੱਚਦੀਆਂ ਨੇ, ਕਿਸੇ ਖੰਡਰ ਦੇ ਵਿੱਚ ਆਤਮਾ ਰਹਿੰਦੀ ਆ। ਬਿਲਕੁਲ ਉਦਾਂ ਦੀਆਂ ਗੱਲਾਂ ਨੇ। ਅੱਜ ਦੀ ਜਿਹੜੀ ਵੀਡੀਓ ਆ, ਇਹ ਉਹ ਚੀਜ਼ ਦੇ ਉੱਪਰ ਆ, ਅਜਿਹੀ ਕਿਤਾਬ ਦੇ ਉੱਤੇ ਆ ਜਿਹਨੂੰ ਭਾਰਤ ਸਰਕਾਰ ਨੇ ਖੁਦ ਬੈਨ ਕੀਤਾ ਹੋਇਆ, ਰੋਕ ਲਾਈ ਹੋਈ ਆ ਇਹਨੂੰ ਪੜ੍ਹਨ ਤੋਂ, ਕਿਉਂਕਿ ਇਸ ਦੇ ਪੜ੍ਹਨ ਦੇ ਨਾਲ ਜ਼ਿਆਦਾਤਰ ਲੋਕਾਂ ਦੀ ਜਿਹੜੀ ਆ ਮੌਤ ਹੋ ਜਾਂਦੀ ਆ, ਜਾਂ ਕੋਈ ਇਸ ਨੂੰ ਕੋਈ ਅੱਧਾ ਪੜ੍ਹ ਲੈਂਦਾ ਤਾਂ ਉਹ ਦਿਮਾਗੀ ਤੌਰ ਤੇ ਬਿਮਾਰ ਹੋ ਜਾਂਦਾ, ਪਰੇਸ਼ਾਨ ਹੋ ਜਾਂਦਾ। ਬਿਲਕੁਲ ਹੀ ਉਸ ਆਧਾਰ ਤੇ ਅੱਜ ਆਪਾਂ ਵੀਡੀਓ ਨੂੰ ਅੱਗੇ ਵਧਾਵਾਂਗੇ। ਇੱਕ ਕਹਾਣੀ ਜੋ ਅੰਧ ਵਿਸ਼ਵਾਸਾਂ ਨਾਲ ਘਿਰੀ ਹੋਈ ਆ ਤੇ ਉਹ ਕਿਤੇ ਬਾਹਰ ਦੀ ਨਹੀਂ ਹੈਗੀ, ਆਪਣੇ ਦੇਸ਼ ਭਾਰਤ ਦੀ ਆ। ਚਲੋ ਕਹਾਣੀ ਅੱਗੇ ਵਧਾਉਂਦੇ ਆ ਤੇ ਕਿਤਾਬ ਦਾ ਨਾਮ ਮੈਂ ਤੁਹਾਨੂੰ ਦੱਸ ਦਿੰਦਾ। ਇੱਕ ਅਜਿਹੀ ਔਰਤ ਦੇ ਦੁਆਰਾ ਲਿਖੀ ਗਈ ਹੈ ਜਿਹਨੂੰ ਸ਼ਰਾਪਤ ਕਿਹਾ ਗਿਆ ਤੇ ਕਿਤਾਬ ਦਾ ਨਾਮ ਆ NILAVANTI granth.
ਨੀਲਾਵੰਤੀ ਜਿਹੜਾ ਗ੍ਰੰਥ ਆ, ਇਹ ਅੱਜ ਵੀ ਕਈ ਜਗ੍ਹਾ ਤੋਂ ਇਸ ਦੀਆਂ ਕਾਪੀਆਂ ਮੌਜੂਦ ਨੇ, ਪੜ੍ਹਨ ਨੂੰ ਮਿਲ ਜਾਂਦਾ। ਪਰ ਸੁਣਨ ਦੇ ਵਿੱਚ ਇਹੀ ਆਇਆ ਵੀ ਜਿਹੜਾ ਵੀ ਇਸ ਕਿਤਾਬ ਨੂੰ ਪੜ੍ਹਦਾ ਵਾ, ਜਾਂ ਤਾਂ ਉਹ ਪੂਰਨ ਤੌਰ 'ਤੇ ਮੌਤ ਦੇ ਮੂੰਹ ਦੇ ਵਿੱਚ ਚਲੇ ਜਾਂਦਾ, ਅਗਰ ਕੋਈ ਇਸ ਨੂੰ ਅੱਧਾ ਪੜ੍ਹਦਾ ਲਾਲਚ ਦੇ ਉੱਪਰ ਕਿਸੇ ਦੇ ਵੀ, ਉਹ ਪਾਗਲ ਹੋ ਜਾਂਦਾ। ਅਜਿਹੀਆਂ ਘਟਨਾਵਾਂ। ਪਰ ਜੇ ਕੋਈ ਬੰਦਾ ਦਿਲ ਲਗਾ ਕੇ ਬਿਨਾਂ ਲਾਲਚ ਤੋਂ ਵੀ ਪੜ੍ਹਦਾ ਤਾਂ ਉਹ ਬਹੁਤ ਜ਼ਿਆਦਾ ਅਮੀਰ ਹੋ ਜਾਂਦਾ ਅਤੇ ਉਸ ਕੋਲੇ ਧਨ ਦੀ ਕਮੀ ਨਹੀਂ ਰਹਿੰਦੀ। ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਨੇ ਨੀਲਾਵਤੀ ਗ੍ਰੰਥ ਦੇ ਨਾਲ ਜੁੜੀਆਂ ਹੋਈਆਂ ਨੇ। ਅਤੇ ਹੁਣ ਆਪਾਂ ਦੇਖੀਏ ਵੀ ਨੀਲਾਵਤੀ ਗ੍ਰੰਥ ਹੈ ਕੀ। ਨੀਲਾਵਤੀ ਗ੍ਰੰਥ ਇੱਕ ਯੂਪੀ ਦੇ ਵਿੱਚ ਕਿਸਾਨ ਦੇ ਘਰੋਂ ਉੱਠੀ ਇੱਕ ਕਹਾਣੀ ਆ, ਜਿੱਥੇ ਕਿਸਾਨ ਦੇ ਘਰ ਇੱਕ ਗੁੜੀਆ ਜਨਮ ਲੈਂਦੀ ਆ ਜਿਹਦਾ ਨਾਮ ਨੀਲਾਵੰਤੀ ਹੁੰਦਾ ਵਾ। ਨੀਲਾਵੰਤੀ ਬਚਪਨ ਤੋਂ ਹੀ ਕੁਛ ਅਜੀਬ ਜਿਹੀਆਂ ਹਰਕਤਾਂ ਕਰਦੀ ਆ। ਬਾਕੀ ਬੱਚੇ ਜਿਹੜੇ ਨੇ ਉਹ ਖੇਡਣ ਦੀਆਂ ਗੱਲਾਂ ਕਰਦੇ ਆ ਖਿਡੌਣਿਆਂ ਨਾਲ, ਪਰ ਇਹ ਖਾਲੀ ਘਰਾਂ ਨਾਲ ਗੱਲਾਂ ਕਰਦੀ ਆ ਜਾ ਕੇ। ਇਸੇ ਤਰ੍ਹਾਂ ਇਸ ਨੂੰ ਸੁਪਨੇ ਆਉਂਦੇ ਨੇ ਰਾਤ ਨੂੰ, ਉਹਦੇ ਵਿੱਚ ਖਜ਼ਾਨਿਆਂ ਦੀਆਂ ਗੱਲਾਂ ਹੁੰਦੀਆਂ ਨੇ, ਭੂਤ ਪ੍ਰੇਤ ਇਹਨੂੰ ਦਿਖਾਈ ਦਿੰਦੇ ਨੇ, ਕਿਉਂਕਿ ਇਹਨੂੰ ਇੱਦਾਂ ਮਹਿਸੂਸ ਹੁੰਦਾ ਇਹ ਕਿਸੇ ਹੋਰ ਦੁਨੀਆ ਤੋਂ ਇੱਥੇ ਇੱਕ ਤਰ੍ਹਾਂ ਦੇ ਨਾਲ ਬੰਨੀ ਹੋਈ ਆ, ਇਹ ਦੁਨੀਆ ਇਸ ਦੀ ਨਹੀਂ। ਇਸੇ ਤਰ੍ਹਾਂ ਇਹ ਜੰਗਲ ਦੇ ਵਿੱਚ ਜਾਂਦੀ ਆ, ਉੱਥੇ ਖਜ਼ਾਨੇ ਲੱਭਦੀ ਆ, ਜਾਂ ਫਿਰ ਕਹਿ ਸਕਦੇ ਆ ਦਰੱਖਤਾਂ ਦੇ ਨਾਲ, ਪੰਛੀਆਂ ਦੇ ਨਾਲ, ਠੀਕ ਹੈ ਜੀ, ਕੀੜੇ ਮਕੌੜਿਆਂ ਦੇ ਨਾਲ, ਸੱਪਾਂ ਦੇ ਨਾਲ, ਗਲੈ ਗਲਹਿਰੀਆਂ ਦੇ ਨਾਲ, ਅਜਿਹੇ ਚੀਜ਼ਾਂ ਦੇ ਨਾਲ ਗੱਲਾਂ ਕਰਦੀ ਆ ਜੋ ਇੱਕ ਆਮ ਇਨਸਾਨ ਨਹੀਂ ਕਰਦਾ। ਸੋ ਇਹੀ ਚੀਜ਼ਾਂ ਸਾਰੀਆਂ ਇਹ ਆਪਣੇ ਪੂਰੀ ਕਹਾਣੀ ਇਹਦੀ ਅਗਲੇ ਭਾਗ ਵਿੱਚ ਦੱਸਾਂਗੇ। ਵੀਡੀਓ ਵਧੀਆ ਲੱਗੂਗੀ ਤਾਂ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।